ਨਾਰੀ ਸ਼ਕਤੀ ਹੈ ਔਰ ਅੱਜ ਵਿਮਨਡੇ ਹੈ ਔਰ ਅਪਨ ਬਹੁਤ-ਬਹੁਤ ਧੰਨਵਾਦ ਕਰਦੇ ਤੇ ਮੈਂ ਵੀ ਇਸ ਤੋਂ ਬਾਅਦ ਖਾਲਸਾ ਗਰਲਸ ਕਾਲਜ ਅੰਮ੍ਰਿਤਸਰਸਾ ਵਿਖੇ ਜਾਣਾ ਉੱਥੇ ਉਹਨਾਂ ਨੇ ਵਿਮਨਡੇ ਦੇ ਫੰਕਸ਼ਨ ਕਰੇ ਸੋ ਤੁਸੀਂ ਨੇਸ਼ਨ ਬਿਲਡਰੋਂ ਕੋ ਨੂੰ ਕੌਮ ਦੇ ਨਰਵਾਤਾ ਕਿਹਾ ਜਾਂਦਾ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਜਿਹੜੇ ਬੈਚ ਨੂੰ ਅੱਗੇ ਤਿਆਰ ਕਰੋਗੇ ਉਹ ਉਸ ਤੋਂ ਵੀ ਜ਼ਿਆਦਾ ਦੇਸ਼ ਦੀ ਕੌਮ ਦੀ ਸੇਵਾ ਕਰਨ এডਿਕੇਸ਼ਨ ਜਿਹੜੀ ਹੈ ਉਹ ਅੱਜ ਪ੍ਰਾਇੋਰਟੀ ਹੈ ਸਾਰੀ ਦੁਨੀਆ ਦੀ ਆਉਣ ਵਾਲੇ ਪਹਿਲਾਂ ਪਿਛਲੇ ਜ਼ਮਾਨੇ ਚ ਉਹਨੂੰ ਅਮੀਰ ਮੰਨਿਆ ਜਾਂਦਾ ਸੀ ਜਿਹਦੇ ਕੋਲ ਜ਼ਮੀਨ ਹੁੰਦੀ ਸੀ ਜਾਂ ਪੈਸੇ ਹੁੰਦੇ ਸੀ ਜਾਂ ਪਲਾਟ ਹੁੰਦੀ ਸੀ ਆਉਣ ਵਾਲਾ ਜ਼ਮਾਨੇ ਚ ਉਹਨੂੰ ਹੀ ਵਧੀਆ ਕਰ ਮੰਨਿਆ ਜਾਊਗਾ ਜਬ ਅਮੀਰ ਮੰਨੇ ਜਾਊਗਾ ਜਿਨ੍ਹਾਂ ਦੇ ਬੱਚੇ ਪੜੇ ਲਿਖੇ ਨੇ ਜਿੰਦੇ ਬੱਚਾ ਕੁਲ ਐਜੂਕੇਸ਼ਨ ਹੈ ਤੇ ਕੁਆਲਿਟੀ ਦੀ ਐਜੂਕੇਸ਼ਨ ਸੋ ਇਸ ਤੋਂ ਪਹਿਲਾਂ ਫਿਨਲੈਂਡ ਅੰਮਦਾਬਾਦ ਸਾਡੇ ਬੱਚੇ ਛੋਟੇ ਬੱਚੇ ਸਾਡੇ ਚੰ드ਰੀਆਨ 3 ਦੀ ਲਾਂਚਿੰਗ ਤੇ ਵੀ ਚਿਹਰੇ ਘੋਟਾ ਦੇ ਸੋ ਸੀ ਹਰ ਪੱਧਰ ਤੇ ਚਾਹੁੰਦੇ ਆ ਕਿ ਅ ਬੱਚੇ ਵੀ ਜਾਣ ਟੀਚਰ ਵੀ ਜਾਣ ਤੁਸੀਂ ਉਹਨਾਂ ਚੋਂ ਕਿਸੇ ਨੂੰ ਮਿਲੇ ਹੋ ਜਿਹੜੇ ਪਹਿਲਾਂ ਜਾ ਕੇ ਆਏ ਨੇ ਕੋਈ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਏ ਨੇ ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈਗੇ ਆਪਸ ਵਿੱਚ ਕੋਈ ਸੰਪਰਕ ਹੈ ਅੱਛਾ ਸੋ ਹੁਣ ਤੁਸੀਂ ਜਾ ਰਹੇ ਹੋ ਤਾਂ ਆਖੇ ਤੁਹਾਨੂੰ ਵੀ ਉਹ ਲੋਕ ਜਿਹੜੇ ਅਜੇ ਨਹੀਂ ਗਏ ਉਹ ਤੁਹਾਨੂੰ ਸੰਪਰਕ ਕਰਨ ਦੇ ਵਿੱਚ ਕਿਵੇਂ ਹੁੰਦਾ ਹੈ ਕੀ ਹੈ ਤੋਂ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਦੀ ਪੂਰੀ ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ ਪੂਰੀ ਦੁਨੀਆ ਤੋਂ ਪ੍ਰਿੰਸੀਪਲ ਤੁਹਾਨੂੰ ਹੋਰ ਵੀ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੇਗਾ ਦੁਨੀਆ ਖੁੱਲੂਗੀ ਤੁਹਾਡੇ ਲਈ ਤੇ ਨੀ ਤਾਂ ਮੈਨੂੰ ਪਤਾ ਹੈ ਮੈਂ ਖੁਦ ਟੀਚਾ ਬੇਟਾ ਇੱਕ ਸਕੂਲ ਦੋ ਸਕੂਲ ਤਿੰਨ ਸਕੂਲ ਚਾਰ ਸਕੂਲਾਂ ਤੇ ਸਾਰਾ ਕਰੀਅਰ ਖਤਮ ਹੋ ਜਾਂਦਾ ਬਸ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਤਿੰਨ ਚਾਰ ਬਸ ਬਾਅਦ ਵਿੱਚ ਆ ਜਾਣਾ ਹੈ ਜੀ ਸੋ ਤੁਸੀਂ ਜਾ ਕੇ ਟ੍ਰੇਨਿੰਗ ਲੈ ਕੇ आओ ਔਰ ਆ ਕੇ ਇੱਥੇ ਆਪਣੇ ਕੋਲੀਗਜ਼ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜੀ ਜਿਹੜੀ ਹੈ ਅਗਲੀ ਸਾਡੀ ਉਹ ਅਸੀਂ ਜਿਹੜੀ ਹੈ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ ਤੇ ਤੁਹਾਡੇ ਸਕੂਲਾਂ ਦੀ ਵੀ ਐਡਮਿਸ਼ਨ ਬਦੂਗੀ ਕਿ ਇਹ ਉਹ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਜਿਹੜੇ ਨੇ ਟ੍ਰੇਨਿੰਗ ਲੈ ਕੇ ਆਏ ਹੋਏ ਨੇ ਸਿੰਗਾਪੁਰ ਤੋਂ ਤਾਂ ਮਾਪਿਆਂ ਦੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਜਾਂਦਾ ਹੈ ਕਿ ਅਸੀਂ ਉਹ ਸਾਡੇ ਜਿਹੜੇ ਬੱਚੇ ਨੇ ਉਹ ਉਹ ਜੀ ਟੀਚਰਾਂ ਕੋਲੇ ਨੇ ਜਿਹੜੇ ਵੈਲ ਟ੍ਰੇਨਡ ਨੇ ਹੈਨਾ ਸੋ ਜੇ ਤੁਹਾਡੇ ਜੋ ਕੋਈ ਕੁਝ ਕਹਿਣਾ ਚਾਹੁੰਦਾ ਹੈ ਜਾਂ ਕੁਝ ਬੋਲਣਾ ਚਾਹੁੰਦਾ ਹੈ ਤਾਂ ਬੋਲ ਸਕਦੇ ਹੋ ਬਹੁਤ ਰਿਵਾਲੀਗਾਂ ਮਾਰ ਵਾਲੀ ਗੱਲ ਹੈ ਕਿ ਤੁਹਾਡੀ ਸਰਕਾਰ ਦੇ ਵਿੱਚ ਹਾਸ ਤੋਂ ਕਿ ਕਿਉਂ ਬਾਰ ਦੇ ਤੋਂ ਬਹੁਤ ਵਧੀਆ ਕੰਮ ਹੋ ਰਿਹਾ ਹੈ ਕਿ ਮੈਂ ਤੁਹਾਡਾ ਵੀ ਵਿਸ਼ੇਸ਼ ਰੂਪ ਵਿੱਚ ਬਾਰ ਦੇ ਤੋਂ ਮਾਰ ਕਰਦਾ ਕਿ ਜੇ ਕਿ ਜੇ ਕਿ ਪਬਲਿਕ ਲਾਇਬ੍ਰੇਰੀ ਨਾ ਦੇ ਆਇਆ ਹਰ ਦਿਨੇ ਜੀ ਉਹ ਮੇਰੇ ਸਕੂਲ ਦੇ ਵਿੱਚ ਵੀ ਹੁੰਦੀ ਹੈ ਤੇ ਉਹਦੇ ਵਿੱਚ ਜਿਹੜੀ ਕੋਈ ਬੈਰਡਰ ਬੋਲਤੀ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਹੈ ਉਹਨਾਂ ਨੂੰ ਮੈਂ ਵੀ ਪਿਆਰ ਕਰਦਾ ਹਾਂ ਇਹ ਨੀਤੀ ਕੀ ਅਚਰਣ ਦੇ ਜਾਂ ਨੀਤੀ ਦੇ ਅਚਰਣ ਦੇ ਲਈ ਪੂਰਪਰਾ ਦੇ ਕੋਚ ਨੂੰ ਸੈਕਟਰ ਤੋਂ ਬਣਾ ਰਹੇ ਹਾਂ। ਪਰ ਹੁਣ ਲਾਇਬ੍ਰੇਰੀ ਤੋਂ ਬੁੱਕ ਆ ਗਈਆਂ ਨੇ ਬੱਚਾ ਉੱਥੇ ਬੈਠ ਕੇ ਰਹੀ ਹੈ ਕੈਰੀ ਕਰ ਸਕਦੇ। ਉਹਦਾ ਪਾਬਾ ਵੀ ਬਚਾ ਲੈ। ਆਵਾਜ਼ ਆਈ ਤਾਂ ਉਹ ਵੀ ਸਮਾਪਤ ਤੇ ਦੂਜਾ ਖਤੋਂ ਬੱਤੀ ਵਾਲਾ ਕਿ ਪਿੰਡਾਂ ਦੇ ਬੱਚੇ ਖੇਰੇ ਉਹਨਾਂ ਦਾ ਫਾਈਨੈਂਸ ਦਾ ਜਿਹੜਾ ਹੈ। ਇਹ ਅੱਜ ਸਿੱਖਿਆ ਦਾ ਮਹੌਲ ਹੈ। ਆਪ ਤੋਂ ਖਾਸ ਤੌਰ ਤੇ ਬਹੁਤ ਧੰਨਵਾਦ ਹੈ ਕਿ ਜਿਹੜੇ ਤੁਸੀਂ ਨਾ ਉਹ ਸਪੋਰਟਿੰਗ ਸਟਾਫ ਐਡ ਕੀਤਾ ਸਕੂਲ ਤੇ ਵਸਲਾਈ ਸੈਂਟਰ ਬੁਲੇਜਰ ਸੋਟੀ ਗਾਜ ਉਹ ਬਹੁਤ ਸਮੇਂ ਤੇ ਇੱਕ ਦਿੱਤੇ ਸਮੇਂ ਤੇ ਖਾਦੀ ਚੋਸਤਾ ਹੋਈ ਅਸੀਂ ਚੋਟੀ ਗਾਜ ਦਾ ਬੇਸਤ ਉਹ ਜਿਹੜੀਆਂ ਤੁਸੀਂ ਦਿੱਤੀਆਂ ਆ ਕਿ ਬੱਚਿਆਂ ਨੂੰ ਸਾਫ ਸਫਾ ਜਿਹੜਾ ਮਾਹੌਲ ਹੈ ਉਹ ਸਕੂਲ ਦੇ ਵਿੱਚ ਮਿਲ ਰਿਹਾ ਹੈ ਤੇ ਆਪ ਵੀ ਤੁਹਾਡੇ ਕਰਕੇ ਇਹ ਇੱਕ

ਬੜੀ ਥੇਨੀ ਹੋਊਗੀ ਪਰ ਜਿਹੜੀ ਮੈਂ ਪਿਛਲੀ ਵਾਰ ਜਿਹੜਾ ਵੈਚ ਗਿਆ ਸੀਗਾ ਫਿਨਲੈਂਡ ਉਹ ਦੀਵਾਲੀ ਤੋਂ ਪਹਿਲਾਂ ਗਿਆ ਸੀ ਮੈਂ ਉਹਨੇ ਇਹ ਕਹਿ ਸੀਗਾ ਕਿ ਦੀਵਾਲੀਆਂ ਮਨਾਈਆਂ ਬਹੁਤ ਹੋਣੀਆਂ ਪਰ ਜਿਹੜੀ ਇੱਕ ਦੀਵਾਲੀ ਥੋੜੀ ਹੁਣ ਮਿਸ ਹੋ ਰਹੀ ਹੈ ਇਹ ਸਾਰੀ ਉਮਰ ਯਾਦ ਰੱਖੂਗੀ ਹੈ ਸੋ ਤੁਹਾਨੂੰ ਇਹ ਹੋਲੀ ਜਿਹੜੀ ਹੈ ਇਹ ਤੁਹਾਡੀ ਸਿੰਗਾਪੁਰ ਦੇ ਵਿੱਚ ਹੋਊਗੀ ਤੇ ਜਿਹੜੇ ਵਿਦਿਆ ਦੇ ਰੰਗ ਨੇ ਉਹ ਤੁਸੀਂ ਲੈ ਕੇ ਆਉਂਗੇ ਉਥੋਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆ ਕੇ ਸਰਕਾਰ ਦੀਆਂ ਉਮੀਦਾਂ ਤੇ ਲੱਖਾਂ ਪਰਿਵਾਰਾਂ ਦੀਆਂ ਉਮੀਦਾਂ ਤੇ ਤੁਸੀਂ ਪੂਰੇ ਉਤਰੋਗੇ ਕਿ ਤੁਹਾਡੇ ਪੜ੍ਹਾਈ ਹੋਏ ਬੱਚੇ ਬੜੇ-ਬੜੀਆਂ ਪੋਸਟਾਂ ਤੇ ਬੜੀਆਂ-ਬੜੀਆਂ ਕੁਰਸੀਆਂ ਤੇ ਬੈਠਣਗੇ ਵਿਜ਼ੂਅਲ ਦਾ ਬੈਸਟ ਬਹੁਤ-ਬਹੁਤ ਸ਼ੁਭ ਕਾਮਨਾਵਾਂ ਹੈ ਜੀ ਆਇਆਂ ਨੂੰ ਗੱਡੀ ਚੋਂ ਮੈਂ ਇਮੀਡੀਏਟ ਆਪਾਂ ਬਸ ਰਸ਼ੀ ਅਨ ਕਿ ਗਰੁੱਪ ਨੂੰ ਮੈਂ ਫੋਨ ਨਹੀਂ ਕਰਨਾ ਵਕਵਕ ਸਮਾਂ ਤੇ ਟ੍ਰੇਨਿੰਗ ਅਕੈਡਮੀਜ਼ ਦੇ ਵਿੱਚ ਭੇਜਦੇ ਆ ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ ਆਈਆਈ ਐਮ ਅਹਮਦਾਬਾਦ ਵੀ ਟ੍ਰੇਨਿੰਗ ਹੋ ਚੁੱਕੀ ਹੈ ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ ਅੱਜ 7ਵਾਂ ਬੈਚ ਜਿਹੜਾ ਹੈ ਉਹ ਸਿੰਗਾਪੁਰਵਾਨਾ ਹੋ ਰਿਹਾ ਹੈ ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ ਮੈਂ ਮਿਲ ਕੇ ਆਇਆ ਉਹਨਾਂ ਨੂੰ ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ ਇਹ ਬਦਲ ਚੁੱਕੇ ਨੇ ਪਹਿਲਾਂ ਵਾਲਾ ਰੱਟਾ ਸਿਸਟਮ ਜਆ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਅ ਅਨਸਰ ਸ਼ੀਟ ਤੇ ਲਿਖਣਾ ਇਹ ਸਾਰਾ ਕੁਝ ਪੁਰਾਣਾ ਹੋ ਗਿਆ ਹੁਣ ਪੜਾਈ ਦੇ ਬਹੁਤ ਨਵੇਂ ਨਵੇਂ ਤਰੀਕੇ ਆ ਗਏ। ਉਹ ਜਿੰਨੇ ਵੀ ਟੀਚਰ ਸਾਡੇ ਇਦੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ। ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿ ਸਤੋ ਲਿਸਟ ਲੈ ਲਿਓ। ਤੇ ਕਿਤੇ ਤੁਹਾਨੂੰ ਨੇੜੇ ਜਿਹੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ। ਕਿ ਕੀ ਫਰਕ ਪੈ ਗਿਆ ਜੀ ਉਹਨਾਂ ਦੇ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰਾਂ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜਿਹੇ ਸਕੂਲਾਂ 'ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ 'ਚ ਇੱਕ ਹੋਰ ਕਦਮ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਚ ਸੋਹਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕਰੇ ਆਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਅਸੀਂ ਕਸਬਿਆਂ ਚ ਪਿੰਡਾਂ ਜਾ ਰਹੇ ਸੀ ਸੀ ਸਭ ਤੋਂ ਜਿਹੜੀ ਟਾਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ ਔਰ ਬਣ ਰਹੇ ਨੇ ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਕਲਾ ਪੜਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਹੈ ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ ਸਾਡੇ ਕੋਲੇ ਸਵੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਉਹ ਪਹੁੰਚ ਕੇ ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੀਆਂ ਟੁੱਟੀਆਂ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਫੋਜ ਮੱਚ ਗਿਆ ਜੀ ਉਹ ਨਹੀਂ ਉਹ ਉਹਦੇ ਵਾਸਤੇ ਅਸੀਂ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਨਮ ਕਹਿੰਦੇ ਉਹ ਰੱਖਿਆ ਹੋਇਆ ਸੋ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਇਸ ਸੱਤ ਪਦਿੰਦਾ ਹੈਗਾ ਪ੍ਰੋਗਰਾਮ ਮੇ ਤੇ 16 ਨੂੰ ਆ ਜਾਣਗੇ ਵਾਪਸ ਤੇ ਅੱਜ ਕੌਮੀ ਪਮੰਤਰੀ ਮੈਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮੈਲਾ ਪ੍ਰਿੰਸੀਪਲੀ ਜਿਆਦਾ ਨੇ ਸੋ ਮੈਂ ਵਧਾਈ ਵੀ ਦੇਣਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ ਬਹੁਤ ਬਈ ਕੋਈ ਸਵਾਲ ਹੋਵੇ। ਜੀ ਐਮ ਸਰ ਕੋਈ ਪੌਂਡਰ ਮਿਲਦਾ ਜਿਹੜਾ ਬਾਹਰ ਪੀਛੇ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਕਿ ਨੌਲੇਜ ਦਾ ਜਿੰਨਾ ਸ਼ੇਅਰ ਕਰੀਏ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਹੈ। ਸੁਰੇਸ਼ ਲਈ ਕਿਸ ਤਰੀਕੇ ਨਾਲ ਹੈਲਪ ਹੋਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕਰੈਕ ਕਰਨੇ ਹੁੰਦੇ ਨੇ ਕੈਰੀਅਰ ਵਾਈਜ਼ ਸੋਚਣਾ ਹੁੰਦਾ। ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਨਾ। ਉੱਥੇ ਪੂਰੀ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ। ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸੀਪਲਸ ਆਉਂਦੇ ਨੇ। ਉਹਨਾਂ ਦੀ ਆਪ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਹਨੇ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਸ ਆਉਣਗੇ ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ ਵਿਚਾਰਮੰਦ ਬੰਦਿਆਂ ਨੇ ਸਟਾਰਟਅਪ ਕੀਤਾ ਕੋਈ ਉਹ ਜਿਵੇਂ YouTube ਹੈ ਚਾਰ ਜਣਾਂ ਨੇ ਬਣਾਈ ਸੀ ਹੈਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੁਣੀ ਇੱਕ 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 ਦਾ ਜਨਮ ਦਿਨ ਸੀ ਦੂਜੇ ਨੇ ਉਹਨੂੰ ਵੀਡੀਓ ਭੇਜਣੀ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿਵੇਂ ਭੇਜੀ ਇੱਥੇ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣੇ ਮੁਸ਼ਕਲ ਹੋ ਜੇ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੇ ਆ ਇੱਥੇ ਆ ਕੇ ਵੀ ਇਕੱਠੇ ਰਹੋਗੇ ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਤੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ ਕੋਚ ਅਸੀਂ ਕਹਿੰਦੇ 3000 ਰੁਪਏ ਦੇ 2000 2000 ਰੁਪਏ ਪਰ ਬੱਚਾ ਦਿੰਨੇ ਹੈ ਪੰਜ-ਪੰਜ ਬੱਚਿਆਂ ਦਾ ਗਰੁੱਪ ਹੈ 10000 ਰੁਪਏ ਹੋ ਜਾਂਦੇ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚੋਂ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਂਦੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਦਿਓ ਕੋਈ ਹੈਲਮਟ ਬਣਾਉਂਦਾ ਹੈ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਤੱਕ ਦੇਖਿਆ ਨਹੀਂ ਕਿਸੇ ਨੇ ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਹੀ ਹੈ ਜਮਾਨ ਸਾਹਿਬ ਤੁਸੀਂ ਇੱਕ ਐਂਟੀ-ਕਰਾਪਸ਼ਨ ਕੈਂਪੇਨ ਵੀ ਚੱਲ ਰਹੀ ਹੈ ਜੀ ਹੈ ਤੇ ਜਿਹੜੇ ਹੁਣ ਤੁਸੀਂ ਆਪੀ ਇਹ ਕੈਂਪੇਨਾਂ ਨੂੰ ਕਰਦੇ ਰਸਲ ਤੋਂ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਤਰ੍ਹਾਂ ਸਬਜੈਕਟ ਹੋ ਜਾਏਗਾ ਕਿ ਕੋਈ ਐਂਟੀ-ਕਰਾਪਸ਼ਨ ਬੱਚਿਆਂ ਨੂੰ ਸਿਖ ਦੇਣ ਵਾਸਤੇ ਕੋਈ ਬੇਸ ਬੇਸਿਕੀ ਇਸੀ ਹੋਵੇ ਸਬਜੈਕਟ ਆ ਜਾਏ ਕੋਈ ਨਾ ਕੋਈ ਆ ਕੇ ਤਾਂ ਕਿ ਬੱਚਾ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਹੈ ਇਸ ਤਰ੍ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਕੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜ਼ੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂਪਵਾ ਕੇ ਨਸ਼ਾ ਕਰਾ ਦੇ ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਣਾ ਅਸੀਂ ਐਸਐਸਪੀਜ਼ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓਜ਼ ਨੂੰ ਇਹ ਕਹਾਂ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜਾ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਿਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹਨਾਂ ਇਹ ਕੰਮਾਂ ਤੋਂ ਬਚਣਾ ਹੈ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਹੈ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹ ਦੀ ਕਿਹੜੀ ਸੰਗਤ ਚ ਪੈਂਦਾ ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਉਹ ਵੀ ਬਹੁਤ ਕਾਮਯਾਬ ਹੈ ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਸਕੂਲ ਜਦੋਂ ਬੰਦ ਹੋ ਜਾਂਦਾ ਹੈ ਉਤੋਂ ਬਾਅਦ ਸਕੂਲ ਚ ਕੌਣ ਕੌਣ ਆਉਂਦਾ ਬਹੁਤ سارے ਸਕੂਲ ਵੀ ਆਜੇ ਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ ਕੰਦ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅੰਸਰ ਜਿਹੜੇ ਨੇ ਉਹ ਜਾਂ ਤਾਂ ਕੋਈ ਨਸ਼ੇ ਨੁਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਦਾਂ ਤੇ ਲਿਖ ਜਾਂਦੇ ਆ ਉਹਦੇ ਵਾਸਤੇ ਨੇ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਆ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿੱਤ ਜਾ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ। ਠੀਕ ਹੈ ਜੀ। ਅੱਜ ਅਡੀ ਮਿੰਡਿਆ ਤੋਂ ਹੈ ਉਹ ਨਿਊਜ਼ੀਲੈਂਡ ਦੇ ਖਿਲਾਫ ਖੇਲ ਰਹੀ ਹੈ ਚੈਂਪੀਅਨ ਟਰਾਫੀ ਆਪਦੀ ਐਕਸਪੈਕਟੇਸ਼ਨ ਕੀ ਆਪ ਮੀਸੇ ਲੈਣਾ ਚਾਹੁੰਦੇ ਹੋ? ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚੀ ਹੈ ਜੀ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੁਮਨ ਖੇਲ ਹੈ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਕੁਲਦੀਪ ਯਾਦਵ ਹੈ ਤੇ ਜੜੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਕਾਬੈਸਟੀ ਕਰਦਾ ਕੋਈ ਪਲੇਅਰ ਫਾਈਨਲ ਤੱਕ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਹੈ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ अहमियत ਬਣੇ ਸੋ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤ ਦੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਬੈਂਕਿਆ ਜਿਵੇਂ ਜਸਵਿੰਦਰ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਉਸਤਾ ਬੋਝੇ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾਂ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾਂ ਕਰਾਉਣ ਔਰ ਪਤਾ ਲੱਗ ਜਾਊਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਿਆ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਸੇਟਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜਹੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੋਂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਾਤਾ ਮਾਰਦਾ ਸਬਲੈਕ ਨਾ ਰਿਹਾ ਮਾਤਾ ਪੁਣਾਂ ਨਾ ਰਿਹਾ ਮਾਤਾ ਕਿਚਾਰੀ ਕਿ ਬੈਠ ਅੱਛਾ ਯਾਰ ਅੱਗੇ ਸੇਟ ਕਰ ਅੱਗੇ ਸੇਟ ਕਰ ਅੱਗੇ ਸੋਟੀ ਉੱਪਰ ਪਿੱਛੇ ਕਰਦੇ ਨੇ ਲੋੜਾ ਪਿੱਛੇ ਹੋ ਜਾ ਯਾਰ ਕੈਮਰੇ ਲੈ ਕੇ